ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। Punjabi Tribune ਦੇ ਡਿਜੀਟਲ ਪਲੇਟਫਾਰਮ ਦੇ ਨਾਲ ਜੁੜ ਗਏ ਹੋ ਤੁਸੀਂ, ਮੈਂ ਸ਼ਮਿਲਾ ਖਾਨ। ਅੱਜ ਅਸੀਂ ਗੱਲ ਕਰਾਂਗੇ ਲਾਲ ਬਹਾਦਰ ਸ਼ਾਸਤਰੀ ਜੀ ਦੀ। ਪਰ ਰੁਕੋ, ਇਹ ਉਹ ਲਾਲ ਬਹਾਦਰ ਸ਼ਾਸਤਰੀ ਜੀ ਨਹੀਂ ਜਿਨ੍ਹਾਂ ਬਾਰੇ ਤੁਸੀਂ ਸੋਚ ਰਹੇ ਹੋਵੋਗੇ। ਇਹ ਉਹ ਲਾਲ ਬਹਾਦਰ ਸ਼ਾਸਤਰੀ ਜੀ ਨੇ ਜੋ ਪੰਜਾਬ ਦੇ ਇਕਲੌਤੇ ਬੇਰੁਜ਼ਗਾਰ ਨੇ। ਜੀ ਹਾਂ, ਉਹ ਬੇਰੁਜ਼ਗਾਰ ਜੋ ਬੇਰੁਜ਼ਗਾਰੀ ਭੱਤਾ ਵੀ ਲੈ ਰਹੇ ਨੇ। ਸੁਣ ਕੇ ਤਾਂ ਬਹੁਤ ਚੰਗਾ ਲੱਗਿਆ ਹੋਵੇਗਾ ਕਿ ਸਾਡੇ ਸੂਬੇ ਦੇ ਵਿੱਚ ਸਿਰਫ ਇੱਕ ਬੇਰੁਜ਼ਗਾਰ, ਯਾਨੀ ਕਿ ਪੰਜਾਬ ਦੇ ਵਿੱਚ ਕੋਈ ਬੇਰੁਜ਼ਗਾਰ ਹੀ ਨਹੀਂ ਹੈ ਸਿਰਫ ਸ਼ਾਸਤਰੀ ਜੀ ਨੂੰ ਛੱਡ ਕੇ। ਕੀ ਪੰਜਾਬ ਦੇ ਵਿੱਚ ਸੱਚੀ ਬੇਰੁਜ਼ਗਾਰੀ ਖਤਮ ਹੋ ਗਈ ਹੈ? ਪਰ ਸਵਾਲ ਇਹ ਵੀ ਉੱਠਣਾ ਲਾਜ਼ਮੀ ਹੈ ਕਿ ਜੇਕਰ ਪੰਜਾਬ ਦੇ ਵਿੱਚ ਕੋਈ ਬੇਰੁਜ਼ਗਾਰ ਨਹੀਂ ਤੇ ਫਿਰ ਸਾਡੀ ਨੌਜਵਾਨੀ ਵਿਦੇਸ਼ਾਂ ਵੱਲ ਕਿਉਂ ਜਾ ਰਹੀ ਹੈ? ਸਾਡੇ ਨੌਜਵਾਨ ਸੜਕਾਂ ਤੇ ਧਰਨੇ ਪ੍ਰਦਰਸ਼ਨ ਕਿਉਂ ਕਰ ਰਹੇ ਨੇ? ਸਾਡੇ ਲੋਕ ਨੌਕਰੀਆਂ ਦੀ ਮੰਗ ਕਿਉਂ ਕਰ ਰਹੇ ਨੇ? ਦਰਅਸਲ Punjabi Tribune ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ ਦੇ ਮੁਤਾਬਿਕ ਅੰਮ੍ਰਿਤਸਰ ਜ਼ਿਲ੍ਹੇ ਦਾ ਲਾਲ ਬਹਾਦਰ ਸ਼ਾਸਤਰੀ, ਜੋ ਪੰਜਾਬ ਦਾ ਇਕਲੌਤਾ ਬੇਰੁਜ਼ਗਾਰ ਹੈ, ਜਿਸ ਨੂੰ ਸਰਕਾਰੀ ਖਜ਼ਾਨੇ 'ਚੋਂ ਬੇਰੁਜ਼ਗਾਰੀ ਭੱਤਾ ਵੀ ਮਿਲ ਰਿਹਾ ਹੈ ਤੇ ਭੱਤਾ ਮਹਿਜ਼ ਡੇਢ ਸੌ ਰੁਪਏ ਪ੍ਰਤੀ ਮਹੀਨਾ। ਇਹ ਅੰਕੜੇ ਕਹਿੰਦੇ ਨੇ ਕਿ ਬੇਰੁਜ਼ਗਾਰੀ ਘਟ ਰਹੀ ਹੈ, ਪਰ ਅਸਲੀਅਤ ਕੀ ਹੈ? ਆਓ ਵੇਖੀਏ ਪੰਜਾਬ ਦੀ ਬੇਰੁਜ਼ਗਾਰੀ ਦੀ ਅਸਲ ਤਸਵੀਰ, ਜਿੱਥੇ ਨਿਯਮ ਪੁਰਾਣੇ ਹੀ ਅਜੇ ਵੀ ਬਰਕਰਾਰ ਨੇ। ਸਾਲ ਦੋ ਹਜ਼ਾਰ ਛੇ ਤੇ ਸੱਤ ਦੇ ਵਿੱਚ ਪੰਜਾਬ ਭਰ ਦੇ ਵਿੱਚ ਚਾਰ ਹਜ਼ਾਰ ਅੱਠ ਸੌ ਤਿੰਨ ਬੇਰੁਜ਼ਗਾਰ ਭੱਤਾ ਲੈ ਰਹੇ ਸਨ। ਫਿਰ ਦੋ ਹਜ਼ਾਰ ਦਸ ਦੇ ਵਿੱਚ ਇੱਕ ਹਜ਼ਾਰ ਅੱਠ ਸੌ ਅੱਠ ਤੇ ਫਿਰ ਦੋ ਹਜ਼ਾਰ ਤੇਰਾਂ ਦੇ ਵਿੱਚ ਤਿੰਨ ਸੌ, ਜਦਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਸੌ ਚੌਂਤੀ ਬੇਰੁਜ਼ਗਾਰ ਭੱਤਾ ਲੈ ਰਹੇ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਬਿਆਲੀ ਤੇ ਦੋ ਹਜ਼ਾਰ ਬਾਈ ਤੱਕ ਜਾਂਦਿਆਂ ਇਹ ਗਿਣਤੀ ਜ਼ੀਰੋ ਹੋ ਗਈ। ਹੁਣ ਦੋ ਹਜ਼ਾਰ ਚੌਵੀ ਤੇ ਪੱਚੀ ਦੇ ਵਿੱਚ ਇੱਕ ਨੌਜਵਾਨ ਜਿਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਲਾਲ ਬਹਾਦਰ ਸ਼ਾਸਤਰੀ। ਪਰ ਰੋਜ਼ਗਾਰ ਦਫ਼ਤਰਾਂ ਦੇ ਵਿੱਚ ਇੱਕ ਦਸ਼ਮਲਵ ਪੱਚੀ ਲੱਖ ਬੇਰੁਜ਼ਗਾਰ ਰਜਿਸਟਰ ਹਨ, ਫਿਰ ਭੱਤਾ ਕਿਉਂ ਨਹੀਂ ਮਿਲਦਾ? ਪੰਜ ਸਾਲ ਪਹਿਲਾਂ ਮੋਗਾ ਦੇ ਸੰਦੀਪ ਸਿੰਘ ਨੂੰ ਵੀ ਇਹ ਭੱਤਾ ਮਿਲਦਾ ਸੀ, ਪਰ ਨਿਯਮਾਂ ਨੇ ਬੰਦ ਕਰ ਦਿੱਤਾ। ਸਮੱਸਿਆ ਨਿਯਮਾਂ ਦੇ ਵਿੱਚ ਹੈ। ਗਿਆਰਾਂ ਜਨਵਰੀ ਉੱਨੀ ਸੌ ਉਨਾਸੀ ਨੂੰ ਬਣੇ ਨਿਯਮ ਅੱਜ ਵੀ ਨਹੀਂ ਬਦਲੇ, ਅੱਜ ਵੀ ਉਸੇ ਤਰ੍ਹਾਂ ਬਰਕਰਾਰ ਨੇ। ਕਿੰਨੇ ਸਾਲ ਬੀਤ ਗਏ ਨੇ? ਤਿੰਨ ਸਾਲ ਤੋਂ ਰਜਿਸਟਰ ਹੋਣਾ ਲਾਜ਼ਮੀ ਹੈ ਅਤੇ ਪਰਿਵਾਰ ਦੀ ਮਹੀਨੇ ਦੀ ਆਮਦਨ ਇੱਕ ਹਜ਼ਾਰ ਰੁਪਏ ਤੋਂ ਘੱਟ, ਰੋਜ਼ਾਨਾ ਤੇਤੀ ਰੁਪਏ ਭੱਤਾ। ਅੱਜ ਦੇ ਜ਼ਮਾਨੇ ਦੇ ਵਿੱਚ ਤੇਤੀ ਰੁਪਏ ਕੀ ਕਾਫੀ ਨੇ? ਜ਼ਰਾ ਸੋਚ ਕੇ ਦੇਖੋ। ਅਤੇ ਹੋਰ ਤਾਂ ਹੋਰ, ਇਹ ਭੱਤਾ ਵੀ ਸਿਰਫ ਤਿੰਨ ਸਾਲ ਤੱਕ। ਮੈਟ੍ਰਿਕ ਵਾਲੇ ਨੂੰ ਡੇਢ ਸੌ ਰੁਪਏ ਪ੍ਰਤੀ ਮਹੀਨਾ, ਗ੍ਰੈਜੂਏਟ ਵਾਲੇ ਨੂੰ ਦੋ ਸੌ ਤੇ ਅੰਗਹੀਨਾਂ ਦੇ ਲਈ ਦੋ ਹਜ਼ਾਰ ਪੰਜ ਦੇ ਵਿੱਚ ਕੁਝ ਬਦਲਾਅ ਕੀਤੇ ਗਏ ਸੀ, ਯਾਨੀ ਕਿ ਮਾਮੂਲੀ ਜਿਹਾ ਵਾਧਾ ਕੀਤਾ ਗਿਆ ਸੀ, ਪਰ ਬਾਕੀ ਨੌਜਵਾਨਾਂ ਦੇ ਲਈ ਇਹਨਾਂ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ।
ਅਮਰਿੰਦਰ ਹਕੂਮਤ ਨੇ ਵਾਅਦਾ ਕੀਤਾ ਭੱਤਾ ਪੱਚੀ ਸੌ ਰੁਪਏ ਕਰਾਂਗੇ, ਪਰ ਨਾ ਰਾਸ਼ੀ ਵਧੀ ਤੇ ਨਾ ਹੀ ਲਾਭਪਾਤਰੀ। ਕਾਂਗਰਸ ਨੇ ਘਰ ਘਰ ਰੋਜ਼ਗਾਰ ਦੀ ਗੂੰਜ ਵੀ ਪਾਈ, ਪਰ ਹਕੀਕਤ ਦੇ ਵਿੱਚ ਕੁਝ ਵੀ ਨਹੀਂ ਹੋਇਆ। ਅੱਜ ਵੀ ਉਸੇ ਤਰ੍ਹਾਂ ਦੀ ਸਥਿਤੀ ਹੈ। ਮੌਜੂਦਾ ਆਪ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਪੰਜਾਹ ਹਜ਼ਾਰ ਨੌਜਵਾਨਾਂ ਨੂੰ ਪੰਜਾਬ ਸਰਕਾਰ ਨੇ ਨੌਕਰੀ ਦਿੱਤੀ, ਪਰ ਪੰਜਾਬ ਸਰਕਾਰ ਦੇ ਪੋਰਟਲ ਤੇ ਬਾਈ ਲੱਖ ਨੌਜਵਾਨ ਨੌਕਰੀ ਦੇ ਲਈ ਕਤਾਰ ਦੇ ਵਿੱਚ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀਹ ਟਾਊਨ ਰੋਜ਼ਗਾਰ ਦਫ਼ਤਰ ਬੰਦ ਕੀਤੇ ਗਏ। ਹਰ ਜ਼ਿਲ੍ਹੇ ਦੇ ਵਿੱਚ ਦਫ਼ਤਰ ਹਨ, ਪਰ ਨੌਜਵਾਨਾਂ ਨੂੰ ਕੋਈ ਰਾਹਤ ਨਹੀਂ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੀ ਤਸਵੀਰ ਵੱਖਰੀ ਹੀ ਹੈ। ਉੱਨੀ ਸੌ ਅਠੱਤਰ ਦਾ ਅਧਿਆਪਕ ਅੰਦੋਲਨ ਤੁਹਾਨੂੰ ਯਾਦ ਹੋਏਗਾ। ਅੱਜ ਵੀ ਯਾਦ ਆਉਂਦੀਆਂ ਨੇ ਉਹ ਸ਼ਹੀਦੀਆਂ। ਵੱਖ-ਵੱਖ ਵਰਿਆਂ ਦੇ ਵਿੱਚ ਅੰਦੋਲਨ ਜਾਰੀ ਰਹੇ। ਦੋ ਹਜ਼ਾਰ ਪੰਜ ਦੇ ਵਿੱਚ ਬੇਰੁਜ਼ਗਾਰ ਸਾਂਝਾ ਮੋਰਚਾ ਬਣਿਆ ਤੇ ਹੁਣ ਬੇਰੁਜ਼ਗਾਰ ਓਵਰਏਜ ਯੂਨੀਅਨ ਵੀ ਬਣ ਗਈ ਹੈ। ਇਹ ਨੌਜਵਾਨ ਕਈ ਸਰਕਾਰਾਂ ਵੇਖ ਚੁੱਕੇ ਨੇ, ਪਰ ਮਿਲੇ ਸਿਰਫ ਵਾਅਦੇ ਤੇ ਲਾਰੇ। Punjabi Tribune ਦੇ ਨਾਲ ਗੱਲਬਾਤ ਕਰਦਿਆਂ ਸੁਖਵਿੰਦਰ ਸਿੰਘ ਢਿਲਵਾ ਦਾ ਕਹਿਣਾ ਹੈ ਕਿ ਮੈਂ ਵੀਹ ਵਰੇ ਤੋਂ ਸੰਘਰਸ਼ ਕਰ ਰਿਹਾ, ਛਿਆਲੀ ਸਾਲ ਦਾ ਹੋ ਗਿਆ, ਪਰ ਰੋਜ਼ਗਾਰ ਦਾ ਸੁਪਨਾ ਸੁਪਨਾ ਹੀ ਬਣ ਕੇ ਰਹਿ ਗਿਆ।
ਪਹਿਲਾਂ ਕਾਂਗਰਸ, ਫਿਰ ਦੋ ਵਾਰ ਅਕਾਲੀ ਭਾਜਪਾ, ਫਿਰ ਕਾਂਗਰਸ, ਹੁਣ ਝਾੜੂ ਦੀ ਸਰਕਾਰ ਦੇਖ ਚੁੱਕੇ ਆ। ਕਰੀਬ ਪੰਜ ਸਰਕਾਰਾਂ ਵੇਖ ਲਈਆਂ, ਅਜੇ ਤੱਕ ਰੁਜ਼ਗਾਰ ਨਹੀਂ ਪੰਜਾਬ ਸਰਕਾਰ ਨੇ ਦਿੱਤਾ। ਇਹਦੇ ਵਿੱਚ ਮੈਂ ਨਹੀਂ, ਅਨੇਕਾਂ ਹੋਰ ਬੇਰੁਜ਼ਗਾਰ ਪੰਜਾਬ ਦੇ ਅਜਿਹਾ ਜ਼ਬਰ, ਅਜਿਹਾ ਸੰਤਾਪ ਝੱਲ ਰਹੇ ਨੇ। ਪਿਛਲੇ ਕਰੀਬ ਵੀਹ ਸਾਲ ਤੋਂ ਲਗਾਤਾਰ ਰੁਜ਼ਗਾਰ ਦੀ ਮੰਗ ਕਰਦੇ ਆ ਰਹੇ ਹਾਂ। ਸਵਾਲ ਇਹ ਹੈ ਕਿ ਕੀ ਸਰਕਾਰਾਂ ਨੇ ਆਪਣੇ ਮੌਕੇ ਤੇ ਜਿਹੜੇ ਚੋਣਾਂ ਮੌਕੇ ਵਾਅਦੇ ਕੀਤੇ ਸੀ, ਪੂਰੇ ਕੀਤੇ ਹੈ ਜਾਂ ਨਹੀਂ? ਹਰੇਕ ਪਾਰਟੀ ਚੋਣਾਂ ਦੇ ਮੌਕੇ ਤੇ ਇਸ ਨੂੰ ਮੁੱਖ ਮੁੱਦਾ ਬਣਾਉਂਦੀ ਹੈ, ਪਰ ਨਿਭਦੀ ਨਹੀਂ।
ਇਸੇ ਤਰ੍ਹਾਂ ਰਮਨ ਦੀ ਵੀ ਮੰਗ ਹੈ ਕਿ ਓਵਰਏਜ ਬੇਰੁਜ਼ਗਾਰਾਂ ਦੀ ਉਮਰ ਹੱਦ ਵਿੱਚ ਵਾਧਾ ਕਰਨਾ ਚਾਹੀਦਾ ਹੈ, ਪਰ ਕਈ ਸਰਕਾਰਾਂ ਵੇਖੀਆਂ, ਸਿਰਫ ਵਾਅਦੇ ਮਿਲੇ। ਫੁੱਟਬਾਲ ਦੀ ਗੋਲਡ ਮੈਡਲ, ਟੈਟ ਪਾਸ, ਪਰ ਉਮਰ ਲੰਘ ਗਈ, ਅਜੇ ਤੱਕ ਨੌਕਰੀ ਨਹੀਂ ਮਿਲੀ। ਉਹ ਆਖਦੀ ਹੈ ਕਿ ਮੇਰੀ ਮੰਗ ਹੈ ਕਿ ਸਰਕਾਰ ਮੇਰੀ ਮਿਹਨਤ ਦਾ ਮੁੱਲ ਪਾਵੇ।
ਪਿਛਲੇ ਲੰਮੇ ਸਮੇਂ ਤੋਂ ਉਮਰ ਹੱਦ ਸੰਬੰਧੀ ਇਹ ਸਰਕਾਰ ਦੇ ਨਾਲ ਸੰਘਰਸ਼ ਲੜ ਰਹੀ ਹਾਂ, ਜਿਸ ਵਿੱਚ ਕਿ ਅਸੀਂ ਪਿਛਲੇ ਸਰਕਾਰਾਂ ਦਾ ਹਾਲ ਦੇਖ ਹੀ ਚੁੱਕੇ ਸੀਗੇ। ਸਾਨੂੰ ਇਹ ਸੀ ਕਿ ਨਵੀਂ ਸਰਕਾਰ ਆਮ ਆਦਮੀ ਪਾਰਟੀ ਜਦੋਂ ਹੋਂਦ ਵਿੱਚ ਆਈ ਤਾਂ ਉਸਨੇ ਸਾਨੂੰ ਅਨੇਕਾਂ ਵਾਰ ਸਟੇਜਾਂ ਉੱਤੇ ਤੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਵੀ ਅਤੇ ਸੱਤਾ ਵਿੱਚ ਆਉਣ ਤੋਂ ਬਾਅਦ ਵੀ ਇਹ ਸਾਨੂੰ ਯਕੀਨ ਦਿਵਾਇਆ ਸੀ ਕਿ ਅਸੀਂ ਉਮਰ ਹੱਦ ਲੰਘਾ ਚੁੱਕੇ ਨੌਜਵਾਨਾਂ ਨੂੰ ਇੱਕ ਮੌਕਾ ਜ਼ਰੂਰ ਦੇਵਾਂਗੇ ਉਹਨਾਂ ਦੀਆਂ ਯੋਗਤਾ ਨੂੰ ਸਾਬਤ ਕਰਨ ਦਾ। ਪਰ ਜਦੋਂ ਨਮੋਸ਼ੀ ਦੀ ਗੱਲ ਉਦੋਂ ਸਾਡੇ ਸਾਹਮਣੇ ਆਈ ਜਦੋਂ ਦੋ ਸੌ ਸੱਤਰ ਮਲਟੀਪਰਪਸ ਹੈਲਥ ਵਰਕਰ ਪੋਸਟਾਂ ਦੇ ਵਿੱਚ ਉਹਨਾਂ ਨੇ ਉਮਰ ਹੱਦ ਸੰਬੰਧੀ ਕੋਈ ਵੀ ਛੋਟ ਨਾ ਦਿੱਤੀ। ਆਹ ਤੁਸੀਂ ਦੇਖ ਹੀ ਸਕਦੇ ਹੋ, ਮੈਂ ਬੀਐਡ ਟੈਟ ਪਾਸ ਕੀਤੀ ਹੋਈ ਹੈ। ਬੀਐਡ ਟੈਟ ਪਾਸ ਦੇ ਨਾਲ ਨਾਲ ਮੈਂ ਇੱਕ ਗੋਲਡ ਮੈਡਲਿਸਟ ਖਿਡਾਰਨ ਵੀ ਹਾਂ, ਜਿਸ ਦਾ ਕਿ ਮੈਨੂੰ ਕੋਈ ਵੀ ਲਾਭ ਨਹੀਂ ਮਿਲ ਰਿਹਾ।
ਪੰਜਾਬ ਦੇ ਨੌਜਵਾਨ ਪਿਛਲੇ ਵੀਹ ਵਰਿਆਂ ਤੋਂ ਹਰ ਇੱਕ ਮੁੱਖ ਮੰਤਰੀ ਦੇ ਅੱਗੇ ਪ੍ਰਦਰਸ਼ਨ ਕਰ ਚੁੱਕੇ ਨੇ, ਪਰ ਮਿਲਿਆ ਕੁਝ ਵੀ ਨਹੀਂ। ਨੌਕਰੀ ਤਾਂ ਦੂਰ, ਭੱਤਾ ਵੀ ਨਸੀਬ ਨਹੀਂ ਹੋਇਆ।